ਇੱਕ ਇੱਥੇ ਹੋਰਾਂ ਵੀ ਆਉਣਾ ਨੁੱਕਰੇ, ਜਦੋਂ ਵੀ ਪਰਿਕਰਮਾ 'ਚ ਜਾਓਗੇ ਨਾ।
ਜਾਣਾ ਤੇ ਮੈਂ ਥੱਲੇ ਮਾਰਨਾ।
ਚਲੋ। ਆ ਜਾਓ।
ਠੀਕ ਹੈ।
ਮਹਾਰਾਜ ਦਾ ਉਹ ਪਾਲਕੀ ਸਾਹਿਬ।
ਪਾਲਕੀ ਸਾਹਿਬ ਇੱਥੇ ਦੀ ਲਿਆਉਣਾ ਸੀ ਨਾ ਕਿ ਉੱਧਰ ਦੀ ਲਿਆਉਣਾ ਸੀ? ਜਿੱਧਰ ਦੀ ਆਈਦਾ ਉੱਧਰ ਦੀ ਲੈ ਕੇ ਆਉਂਦੇ ਹੁੰਦੇ ਆ।
ਹਾਂ, ਉੱਧਰ ਦੀ ਆ ਰਹੇ। ਪਾਲਕੀ ਸਾਹਿਬ ਉੱਥੇ ਰੱਖਦੇ ਹੋਣੇ ਆ ਨਾ, ਉੱਥੋਂ ਮੁੜ ਕੇ ਅੰਦਰ ਲੈ ਕੇ ਜਾਣਾ, ਉੱਥੋਂ ਲਿਆਉਣਾ ਫਿਰ।
ਨਹੀਂ, ਪਾਲਕੀ ਸਾਹਿਬ ਅੰਦਰ ਲੈ ਕੇ ਚੱਲੇ ਆ ਜੀ।
ਅੰਦਰ ਲੈ ਕੇ ਚੱਲੇ ਆ, ਉਹ ਉੱਥੇ ਰੱਖਦੇ ਆ ਨਾ ਮੇਰੇ ਖਿਆਲ ਨਾਲ ਉੱਥੇ ਪਾਲਕੀ ਸਾਹਿਬ ਸ਼ਾਇਦ।
ਹੁਣ ਕਿੱਥੇ ਰੱਖਿਆ ਹੁੰਦਾ, ਕਿੱਥੋਂ ਲੈ
ਉਹ ਤਾਂ ਲਾਚੀ ਬੇਰੀ ਥੱਲੇ ਉੱਥੇ ਆ ਸ਼ਾਇਦ, ਉੱਥੇ ਰੱਖਦੇ ਆ।
ਅੱਛਾ। ਮੈਂ ਕਿਹਾ, ਮੈਂ ਆਖਾਂ ਉੱਧਰ ਨੂੰ ਖੜਨ ਕਿਉਂ ਡੇ ਗੁਰੂ ਮਹਾਰਾਜ, ਹੁਣ ਪਹਿਲਾਂ ਖੜਨਾ ਤੇ।
ਦਰਸ਼ਨ ਪਰਸੈ।
ਖੋਲਣ ਲੱਗੇ।
ਜਿਸ ਪਾਸ
ਹਾਂਜੀ।
ਸ਼ਾਰਟਸ ਨਹੀਂ ਲਾਉਂਦੇ ਤੇ ਆ ਨਹੀਂ ਚਲਾਉਂਦੇ live, ਸ਼ਾਰਟਸ ਹੀ ਕਰਦੇ ਆ।
ਸੱਚਾ ਪਾਤਸ਼ਾਹ
live ਮੈਂ ਦਿਨੇ ਹੋਇਆ ਕਰੂੰ।
ਆਜੋ ਚੱਲੀਏ, ਚੱਲੀਏ ਬਾਬਾ। ਆਹ ਬੂਹਾ ਖੋਲੋ, ਇੱਧਰੋਂ ਚੱਲੀਏ। ਅਰੇ ਗੱਜੇ।
ਵੀ ਨਾ ਇੱਥੇ ਖੁੱਲ੍ਹੀ ਜਗ੍ਹਾ ਵੀ ਠੰਡ ਨਹੀਂ ਫੀਲ ਹੋਣੀ ਇੱਥੇ ਬੰਦਾ ਆਰਾਮ ਨਾਲ। ਜਦ ਕਿ ਓਪਨ ਆ।
ਆ ਜਾਓ ਨਾ। ਇੱਧਰ ਦੀ ਸੱਚਾ ਉੱਥੇ ਜਾਣਾ ਤੇ ਲਾਗੇ।
ਕੀ ਚੱਕਰ ਹੈ?
ਕੀ? ਹਾਂ, ਹਾਂ।
ਇਹਨਾਂ ਲੱਗਣ ਨਹੀਂ ਡਿਆ। ਘੱਟ ਲੱਗਦਾ।
ਚਾਰ ਚੁਫੇਰੇ ਹਵਾ ਥੋੜ੍ਹਾ ਆਉਣੀ ਕਿਤੇ। ਚਾਰ ਚੁਫੇਰੇ ਹਵਾ ਕਿੱਥੋਂ ਆਉਣੀ? ਉੱਤੋਂ ਕਿੱਥੋਂ ਹਵਾ ਆਉਣੀ, ਹਵਾ?
ਸਵੇਰੇ ਹੈਗੀ 30।
15 ਦਸੰਬਰ।
ਮਹਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਐਰਕਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ ਇੱਕੋ ਦਿਨ ਆ ਗਿਆ ਤੇ
ਨਹੀਂ, ਅੱਜ 29 ਆ ਤੇ ਕੱਲ 30 ਹੋਣੀ ਚਾਹੀਦੀ ਆ ਤੇ ਪਰਸੋਂ ਹੋਣੀ ਚਾਹੀਦੀ ਸੰਗਰਾਂਦ।
ਅੱਜ ਕਿੰਨੀ ਆ?
ਅੱਜ ਉਹ ਵੇਖੋ 29 ਮੱਘਰ।
ਅੱਜ 14 ਵਾ।
14, ਕੱਲ 15 ਵਿੱਚ ਲਿਖਿਆ ਆ ਪ੍ਰਕਾਸ਼ ਦਿਹਾੜਾ, ਇੱਕ ਪੋਹ 15 ਦਸੰਬਰ ਦਿਨ ਸੋਮਵਾਰ ਸੰਗਰਾਂਦ। ਤੇ 30 ਤਰੀਕ ਨਹੀਂ, 30 ਮੱਘਰ ਨਹੀਂ ਹੋਣੀ ਫਿਰ? 30 ਮੱਘਰ ਨੂੰ ਇੱਕ ਪੋਹ ਕਿੱਦਾਂ ਹੋ ਸਕਦਾ? ਇਹ ਕੀ ਚੱਕਰ? ਕੀ ਹੋਇਆ?
15 ਦਸੰਬਰ ਨੂੰ ਇੱਕ ਪੋਹ ਆ।
ਮੰਨ ਕੱਲ 15 ਦਸੰਬਰ।
ਕੱਲ ਪੋਹ ਵੀ ਨਾ ਚੜ੍ਹਦੀ।
ਇੱਧਰ ਵੇਖੋ, ਅੱਜ ਐਤਵਾਰ 29 ਮੱਘਰ ਆ, ਕੱਲ 30 ਮੱਘਰ ਵੀ ਤੇ ਹੋਣਾ ਚਾਹੀਦਾ ਨਾ, ਮੱਘਰ ਦਾ ਮਹੀਨਾ 29 ਦਾ ਥੋੜੀ ਹੁੰਦਾ। 30 ਮੱਘਰ ਕਿੱਥੇ?
ਪਤਾ ਨਹੀਂ ਬਾਊ, ਮੈਨੂੰ ਨਹੀਂ ਪਤਾ ਜੀ।
ਇਹ ਕੀ ਚੱਕਰ?
ਮੇਰਾ ਨਹੀਂ ਦਿਮਾਗ ਕੰਮ। ਆ ਚੱਲੀਏ ਬਾਊ।
ਗੁਣ ਗਿਆਨ
ਐਰਕਾਂ ਸ਼ਹੀਦੀ,
ਤੁਹਾਨੂੰ ਉਹ ਗਿਆਨ ਦੇ ਸਕਦਾ ਜਿਹੜਾ ਲਿਖ ਕੇ ਗਿਆ, ਆਪਾਂ ਨੂੰ ਇਹ ਬਾਰੇ ਦੇਸੀ ਮਹੀਨੇ ਦਾ ਤੇ ਗਿਆਨ ਨਹੀਂ ਹੈਗਾ।
ਐਰਕਾਂ ਸ਼ਹੀਦੀ ਦਿਹਾੜਾ ਤੇ ਗੁਰਪੁਰਬ ਗੁਰੂ ਇਕੱਠੇ ਆ ਗਏ ਆ ਨਾ।
ਚੱਕਰ ਇਹ, 30 ਤਰੀਕ ਕਿੱਥੇ ਗਈ ਮੱਘਰ ਦੀ? ਅੱਜ 29 ਆ ਤੇ ਕੱਲ 30, ਤੇ ਸੰਗਰਾਂਦ ਪਰਸੋਂ ਇੱਕ ਪੋਹ ਹੋਣੀ ਚਾਹੀਦੀ ਆ। ਫਿਰ 30 ਮੱਘਰ ਹੈ ਹੀ ਨਹੀਂ। ਤੇ ਮੱਘਰ ਦਾ ਮਹੀਨਾ 29 ਦਾ ਹੁੰਦਾ ਹੀ ਨਹੀਂ।
ਬਾਬੇ ਨੂੰ ਪੁੱਛ ਲੈਂਦੇ ਆ।
ਦੇਸੀ ਮਹੀਨੇ 'ਚ ਮੱਘਰ ਦਾ ਲਾਸਟ ਮਹੀਨਾ ਹੋਇਆ, ਉਹਦੇ ਵਿੱਚ 30 ਮੱਘਰ, 29 ਮੱਘਰ ਹੀ ਨਹੀਂ ਆ।
ਆਇਆ।
ਤੁਮ ਜਲ ਨਿਧ ਜਲ ਨਿਧ, ਤੁਮ ਜਲ ਨਿਧ ਹਮ ਮੀਨੇ। ਤੁਮ ਜਲ ਨਿਧ ਹਮ ਮੀਨੇ, ਤੁਮਰੇ ਚਰਨ ਨ ਕਤਹੂੰ ਪਾਇਆ। ਜਨ ਕੋ ਕਿਰਪਾ ਕਰੋ ਮਧਸੂਦਨ, ਜਨ ਕੋ ਕਿਰਪਾ।
ਚਲੋ। ਪਾਪਾ ਆਪ ਮਸਾਂ ਤੁਰਨ ਡਏ ਚੁੱਕਣ ਨੂੰ।
ਮੇਰੇ ਪੀੜ ਹੋਣ ਡਈ, ਮੈਨੂੰ ਚੁੱਕੋ।
ਮੈਂ ਆਪ ਮਸਾਂ ਤੁਰਨ ਡਿਆ ਤੁਰਨ। ਚਲੋ ਜੀ।
ਜਨ ਕੋ ਕਿਰਪਾ ਕਰੋ।